ਗੁਰਦਾਸਪੁਰ ਤੋਂ ਅਮਨ ਸ਼ੈਰੀ ਸਿੰਘ, ਸ਼ੈਰੀ ਕਲਸੀ ਅਤੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਅੱਜ ਡੇਰਾ ਬਾਬਾ ਨਾਨਕदाना ਮੰਡੀ ਵਿਖੇ ਦੌਰਾ ਕੀਤਾ ਅਤੇ ਆਰਟੀ ਐਸੋਸੀਏਸ਼ਨ ਨਾਲ ਮੁਲਾਕਾਤ ਕੀਤੀ। ਆਰਟੀਆਂ ਦੀਆਂ ਮੁਸ਼ਕਲਾਂ ਸੁనిਆ ਤੇ ਅਮਨ ਸ਼ੈਰੀ ਕਲਸੀ ਨੇ ਆਰਟੀ ਐਸੋਸੀਏਸ਼ਨ ਨੂੰ ਕਿਹਾ ਕਿ ਚੋਣ ਜਾਬਤੇ ਤੋਂ ਬਾਅਦ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਚੇਅਰਮੈਨ ਜਗਜੀਤ ਸਿੰਘ ਯੂਥ ਪ੍ਰਧਾਨ ਨੀਰਜ ਲੋਰੀਆ, ਰਜੇਸ਼ ਕੁਮਾਰ ਗੁਪਤਾ, ਸਤਪਾਲ ਸ਼ੌਂਕੀ, ਮੇਜਰ ਸਿੰਘ ਹਰਜੀਤ ਸਿੰਘ, ਪੀ.ਐਲ. ਆਪਰੀ ਸਿੰਘ ਆਦੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ ਵਤਨ ਦੀ ਮਿੱਟੀ న్యూਸ ਚੈਨਲ ਡੇਰਾ ਬਾਬਾ ਨਾਨਕ। ਜੇ ਤੁਸੀਂ ਇਹਨੇ ਸੱਜਣ ਬਿੱਤਰ ਇਹਨੇ ਭਾਰੀ ਘਾਟ ਦੇ ਵਿੱਚ ਬਜ਼ੁਰਗ ਸਹਿਬਾਨ, ਨੌਜਵਾਨ, ਵੀਰ ਸਾਰੇ ਇਕੱਤਰ ਹੋਏ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਜਿਹੜੀ ਜਿਹੜੀ ਵੀ ਤੁਸੀਂ ਸਾਡੀ ਸਰਕਾਰ ਵੱਲੋਂ 2 ਸਾਲ ਦੇ ਅਸੀਂ ਸਾਨੂੰ ਹੋਏ ਆ ਸਰਕਾਰ ਆਈ ਨੂੰ ਪਰ ਦੋਹਾਂ ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਉਹ ਤੁਹਾਡੀ ਕਚੈਰੀ ਦੇ ਵਿੱਚ ਤੁਹਾਨੂੰ ਉਹ ਦੋ ਕੰਮ ਦੋਹਾਂ ਸਾਲਾਂ 'ਚ ਜਿਹੜੇ ਕੰਮ ਅਸੀਂ ਕੀਤੇ ਆ ਭਰੀ ਭਾ ਤੁਸੀਂ ਜਾਣਦੇ ਹੋ ਸਭ ਤੋਂ ਵੱਡੀ ਗੱਲ ਜਿਹੜੀ ਆ ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਅੱਜ ਮੈਂ ਡੇਰਾ ਬਾਬਾ ਨਾਨਕ ਪਹੁੰਚਿਆ ਤੇ ਇਹਦਾ ਮੈਂ ਡਾਟਾ ਮੰਗਵਾਇਆ ਸੀ ਪਹਿਲਾਂ ਹੀ 85% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ ਸਹੀ ਗੱਲ ਆ ਕਿ ਗੱਲ ਤੋਂ ਸਹੀ ਗੱਲ ਮਹਿਮਾਨ ਸਾਹਿਬ ਨੂੰ ਕਿਹਾ ਮੈਂ ਕਿਹਾ ਮਾਨ ਸਾਹਿਬ ਸੀਐਮ ਸਾਹਿਬ ਨਾਲ ਗੱਲ ਕਰ ਰਿਹਾ ਸੀ ਮੈਂ ਕਿਹਾ ਸੀਐਮ ਸਾਹਿਬ ਸਾਡੇ ਜਿਹੜੇ ਲੋਕ ਨੇ ਇੱਥੇ ਸੜਕਾਂ ਚਾਹੀਦੀਆਂ ਗਲੀਆਂ ਨਾਲੀਆਂ ਚਾਹੀਦੀਆਂ ਲਾਈਟਾਂ ਚਾਹੀਦੀਆਂ ਰਾਸ਼ਨ ਕਾਰਡ ਮੰਗਦੇ ਨੇ ਹੋਰ ਨਹੀਂ ਚੀਜ਼ਾਂ ਮੰਗਦੇ ਮੈਂ ਕਿਹਾ ਤੁਸੀਂ ਬਿੱਲ ਵਾਲਾ ਇਹ ਜਿਹੜਾ ਕੰਮ ਕੀਤਾ ਤੇ ਕਿਸੇ ਨੇ ਸਾਨੂੰ ਵਧਾਈ ਤੱਕ ਨਹੀਂ ਦਿੱਤੀ ਇਹ ਇਲੈਕਸ਼ਨ ਦੀ ਜਦੋਂ ਆ ਸੀਟ ਜਿਹੜੀ ਆ ਅਨਾਉਂਸ ਹੋਣ ਤੋਂ ਪਹਿਲਾਂ ਦੀ ਗੱਲ ਹੈ ਇਹ ਮੈਨੂੰ ਮਾਨ ਸਾਹਿਬ ਕਹਿੰਦੇ ਕਹਿੰਦੇ ਤੁਹਾਨੂੰ ਹੁਣ ਨਹੀਂ ਪਤਾ ਲੱਗਣਾ ਪਰ ਜਦੋਂ ਤੁਸੀਂ ਵੋਟਾਂ ਲੋਕਾਂ ਚ ਜਾਓਗੇ ਤੁਹਾਨੂੰ ਫਿਰ ਪਤਾ ਲੱਗੂਗਾ ਮੈਂ ਮਾਣਨਾ ਇੰਨੀ ਗੱਲ ਕਹਿ ਸਕਦਾ ਕੱਲ ਦੀ ਗੱਲ ਹੈ ਮੈਂ ਨੰਗ ਰਿਆ ਸੀ ਇੱਕ ਮੈਡੀਕਲ ਸਟੋਰ ਤੇ ਰੁਕਿਆ ਮੈਂ ਬੇਨਤੀ ਕੀਤੀ ਚਾਰ ਜਾਣੇ ਸੀ ਉੱਥੇ ਮੈਂ ਬੇਨਤੀ ਕੀਤੀ ਮੈਂ ਕਿਹਾ ਜੀ ਇੱਕ ਮੌਕਾ ਚੜੂ ਵਾਲਿਆਂ ਨੂੰ ਦੇ ਦਿਓ ਜੀ ਹੁਣ ਅੱਗੇ ਸੰਨੀ ਦੇਵਲ ਵੀ ਬਣਾ ਕੇ ਭੇਜਿਆ ਵੇਖ ਹੀ ਲਿਆ ਕਿੰਨੀ ਕਮਾ ਚੁੱਕੀ ਫਿਰ ਕਾਂਗਰਸੀ ਵੀ ਐਮਪੀ ਬਣਦੇ ਰਹੇ ਨੇ ਤੁਸੀਂ ਵੇਖਿਆ ਹੀ ਸਾਰਿਆਂ ਨੇ ਕਿੰਨੀ ਕਮਾ ਚੁੱਕੀ ਸਾਡੇ ਅੱਜ ਗਰਦਾਸਪੁਰ ਜਿਹੜਾ ਜ਼ਿਲ੍ਹਾ ਹੈ ਸਾਡਾ ਲੋਕ ਸਭਾ ਹੈ ਜਿਹੜਾ ਇਹ ਪਛੜਿਆ ਕਿਉਂ ਆ ਬੈਕ ਦੇ ਕਿਉਂ ਆ ਕਿਉਂਕਿ ਇਹਦੀ ਕਿਸੇ ਨੇ ਆਵਾਜ਼ ਨਹੀਂ ਚੁੱਕੀ ਉੱਤੇ ਜੇ ਆਵਾਜ਼ ਚੁੱਕੀ ਹੁੰਦੀ ਤੇ ਅੱਜ ਇਹਦਾ ਸਿਨੈਰੀਓ ਹੋਰ ਹੁੰਦਾ ਅੱਜ ਮੋਦੀ ਸਾਹਿਬ ਨੇ ਸੋਚਿਆ ਵੀ ਆਮ ਆਦਮੀ ਪਾਰਟੀ ਖਤਮ ਕਰਦੇ ਹੁਸਤਾ ਜੀ ਉਹ ਕਹਿੰਦਾ ਕਹਿੰਦੇ ਜੀ ਇਹਨਾਂ ਦਾ ਮੇਨ ਆਗੂ ਸੰਜੇ ਸਿੰਘ ਉਹਨੂੰ ਚੋਕੇ ਅੰਦਰ ਦੇ ਦੇ ਸਤਿੰਦਰ ਜੈਨ ਜੀ ਉਹਨਾਂ ਨੂੰ ਚੋਕੇ ਅੰਦਰ ਦੇ ਦੇ ਤੁਹਾ ਆਪਣੇ ਮਨੀਸ਼ ਸ਼ਿਸ਼ੋਦੀਆ ਜੀ ਉਹਨਾਂ ਨੂੰ ਚੋਕੇ ਅੰਦਰ ਦੇ ਦੇ ਸਾਰੇ ਮੇਨ ਆਗੂ ਅੰਦਰ ਦੇ ਦਿੱਤੇ ਫਿਰ ਵੀ ਗੱਲ ਨਾ ਬਣੀ ਕਹਿੰਦੇ ਹੁਣ ਕੇਜਰੀਵਾਲ ਸਾਹਿਬ ਜਿਹੜੇ ਨੇ ਇਹਨਾਂ ਨੂੰ ਚੋਕੇ ਅੰਦਰ ਦੇ ਦੇ। ਉਹ ਵੀ ਦੇਤੇ ਨਹੀਂ ਕਤਲ ਕਰ ਦਿਓ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਇਹ ਆਵਾਜ਼ ਇਸ ਤਰ੍ਹਾਂ ਨਹੀਂ ਦਬਾਈ ਜਾਂਦੀ ਪਰ ਕਾਦੇ ਕਰਕੇ ਕਰ ਰਹੇ ਆ। ਕੀ ਕਾਰਨ ਆ? ਇੱਕ ਡਿਕਟੇਟਰਸ਼ਿਪ ਆ ਤਾਂ ਨਾ ਛਾਈ ਵੀ ਜਿਹੜਾ ਸਿਰ ਚੁੱਕਦਾ ਉਹਦਾ ਕਲਮ ਕਰ ਦਿੱਤਾ ਜਾਂਦੇ। ਰੀਜ਼ਨ ਕੀ ਆ? ਸਭ ਤੋਂ ਪਹਿਲਾਂ ਦਿੱਲੀ ਜਿੱਤੇ। ਦਿੱਲੀ ਤੋਂ ਬਾਅਦ ਵਿੱਚ ਪੰਜਾਬ ਜਿੱਤੇ। ਪੰਜਾਬ ਤੋਂ ਬਾਅਦ ਗੋਆ ਦੇ ਵਿੱਚ ਸੀਟਾਂ ਆ ਗਈਆਂ ਸਾਡੀਆਂ। ਗੋਆ ਤੋਂ ਬਾਅਦ ਗੁਜਰਾਤ ਚ ਆ ਗਈਆਂ ਸਾਡੀਆਂ ਐਮਐਲਏ ਦੀਆਂ ਸੀਟਾਂ ਮੱਧ ਪ੍ਰਦੇਸ਼ ਚ ਸੰਗਠਨ ਤਿਆਰ ਹੋ ਗਿਆ 36 ਗੜ੍ਹ ਚ ਸੰਗਠਨ ਤਿਆਰ ਹੋ ਗਿਆ ਫਿਰ ਐਮਸੀਡੀ ਦਿੱਲੀ ਦੀ ਹੀ ਬੀਜੇਪੀ ਦਾ ਕਬਜ਼ਾ ਸੀ ਉਹਦੇ ਚ ਵੀ ਆਪਣੀ ਆਮ ਆਦਮੀ ਪਾਰਟੀ ਦੀ ਜਿੱਤ ਹੋ ਗਈ ਫਿਰ ਵੱਡਾ ਟੀਕਾ ਤੇ ਉਦੋਂ ਲੱਗਾ ਜਦੋਂ ਮੇਅਰ ਵੀ ਚੰਡੀਗੜ੍ਹ ਝੜੂ ਵਾਲਿਆਂ ਦਾ ਬਣ ਗਿਆ ਦੇਖੋ ਜੀ ਮੈਂ ਅੱਜ ਆਰਪੀ ਐਸੋਸੀਏਸ਼ਨ ਦੇ ਸਾਮੂਹ ਬੁਲਾਇਆ ਸੀ ਅੱਜ ਉਹਨਾਂ ਦੇ ਰੂਪ ਰੂਪ ਹੋਣ ਆਏ ਆ ਔਰ ਸੋ ਜਿਹੜੇ ਵੀ ਕੋਈ ਕੰਮ ਰੁਕੇ ਸੀ ਜਿਹੜੇ ਹੋਣ ਵਾਲੇ ਨੇ ਕਿਉਂਕਿ ਚੋਣ ਜਾਤਾ ਲੱਗਾ ਹੱਲੇ ਤੇ ਕੁਝ ਕਰ ਨਹੀਂ ਸਕਦੇ ਤੋਂ ਬਾਅਦ ਜਿਹੜਾ ਇੱਥੇ ਵਾਚ ਕਰਕੇ ਨੂੰ ਕੰਮ ਨੂੰ ਤਰਜੀ ਦੇਣਾ ਕਿਸਾਨਾਂ ਵਾਲੇ ਵੀ ਰੋਸ ਹੈ ਜੇ ਪਕੜ ਹਾਂਜੀ ਕਿਸਾਨਾਂ ਵਾਲੇ ਰੋਸ ਕੀਤਾ ਜੀ ਸਾਡੇ ਨਾਲ ਨਹੀਂ ਨਹੀਂ ਕਾਹਦਾ ਰੋਸ ਕੀਤਾ ਜੀ ਉਹਨਾਂ ਦਾ ਹੀ ਕੋਈ ਜੜੀ ਮਸਲਾ ਹੈ ਨਹੀਂ ਨਹੀਂ ਉਹਨਾਂ ਨੇ ਕੋਈ ਉਹਨਾਂ ਨੇ ਕੋਈ ਰੋਸ ਥੋੜਾ ਕੀਤਾ ਜੀ ਸਾਡੇ ਨਾਲ ਉਹ ਤੇ ਮਿਲੇ ਨੇ ਆ ਕੇ ਉਹਨਾਂ ਨੇ ਆਪਣੀ ਸਮੱਸਿਆ ਦੱਸੀ ਹੈ ਜੀ ਸਮੱਸਿਆ ਤੇ ਸਾਨੂੰ ਹਰ ਕੋਈ ਬੰਦਾ ਦੱਸ ਸਕਦਾ ਕੋਈ ਰੋਸ ਨਹੀਂ ਕੋਈ ਅਸੀ ਗੱਲ ਨਹੀਂ ਉਹ ਤੇ ਕੋਈ ਇੱਥੇ ਜਗਾਵਾ ਕੋਈ ਕਬਜ਼ਾ ਕੀਤਾ ਕਿਸੇ ਨੇ ਉਹਦੇ ਬਾਰੇ ਉਹਨਾਂ ਨੇ ਵਿਚਾਰ ਚਰਚਾ ਕੀਤੀ ਔਰ ਉਸ ਦਾ ਹਤਾਚ ਉਸ ਤੇ ਨਜ਼ਰ ਹੀ ਨਹੀਂ ਆਇਆ ਕੋਈ ਉਹ ਤੇ ਗੱਲ ਕਰਦੇ ਆ ਕੋਈ ਦੱਸ ਰਹੇ ਨੇ ਮਜਬੂਰੀ ਆ ਤੇ ਸਰ ਕੀ ਲੱਗਦਾ ਤੁਹਾਡੇ ਅਨੁਸਾਰ ਕੋਈ ਇਲੈਕਸ਼ਨ ਐ ਐਮਪੀ ਦੀ ਕਿਤੇ ਜਿਆਦਾ ਕਿਹੜਾ ਪਾਰਟੀ ਦੇ ਨਾਲ ਤੁਹਾਨੂੰ ਮੁਕਾਬਲਾ ਲੱਗਦਾ ਅ ਦੇਖੋ ਜੀ ਜਦੋਂ ਲੋਕ ਇਲੈਕਸ਼ਨ ਲੜਦੇ ਹੋਣ ਜਦੋਂ ਸੰਗਤ ਆਪ ਮੁਹਾਰੇ ਹੋਵੇ ਉਦੋਂ ਮੁਕਾਬਲਾ ਕੋਈ ਨਹੀਂ ਹੁੰਦਾ ਸੋ ਮੈਨੂੰ ਮਾਨ ਹੈ ਇਸ ਗੱਲ ਦਾ ਕਿ ਅੱਜ ਅੱਧੀ ਰਾਤ ਨੂੰ ਦੀ ਇੱਕ ਸੁਨੇਹਾ ਲੱਗਦਾ ਹੈ ਤੇ ਇਸ ਤਰ੍ਹਾਂ ਪਿਆਰ ਕਰਨ ਵਾਲੇ ਇੰਨੀ ਸੰਗਤ ਪਹੁੰਚ ਜਾਂਦੀ ਆ ਇਹਦਾ ਮਤਲਬ ਫਿਰ ਇਹ ਜੋਸ਼ ਹੈ ਇਹਨਾਂ ਦੇ ਵਿੱਚ ਕੋਈ ਵੱਖਰਾ ਚਮਤਕਾਰ ਕਰਦਾ ਨਹੀਂ। ਸਰ ਇੱਕ ਨਾ ਢੇਰਾ ਬਾਬਾ ਨਾਨਕ ਵਿੱਚ ਕਾਫੀ ਤੇਰਨੇ ਕਿ ਫੈਕਟਰੀ ਜਾਂ ਕੋਈ ਕਾਲਜ ਦੀ ਬਹੁਤ ਆ ਰਹੀ ਹੈ ਵੀ ਕਰੀਏ ਤੇ ਕੋਈ ਹੋਇਆ ਨਹੀਂ। ਤੇ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਇੱਥੇ ਢੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਚਾਇਤੀ ਜ਼ਮੀਨ ਬਹੁਤ ਜ਼ਿਆਦਾ ਹੈ। ਇੱਥੇ ਚਾਹੀਦੀ ਸੀ ਕੋਈ ਵੱਡੀ ਇੰਡਸਟਰੀ ਸਾਨੂੰ ਮਿਲਦੀ ਵੱਡਾ ਪਲਾਨ ਆਊਟ ਕੋਈ ਇੱਥੇ ਹੁੰਦਾ ਪਰ ਆਪਾਂ ਵਾਂਝੇ ਰਹਿ ਗਏ ਕਾਰਨ ਕੀ ਆ? ਕਰਨੇ ਵੀ 10 ਸਾਲ ਭਾਜਪਾ ਸਰਕਾਰ ਰਹੀ ਐਮਪੀ ਸੈਨੀ ਦਿਓਰ ਰਿਹਾ ਹੁਣ ਜਿਹਨੇ ਰਹਿਣਾ ਹੀ ਬੰਬੇ ਉਹਨੇ ਇੱਛੇ ਪਾ ਕੇ ਸੋਚਣਾ ਸੋ ਕਹਿਣ ਦਾ ਪਾਵੇ ਆ ਵੀ ਅੱਗੇ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ ਜੇ ਚੰਗੇ ਕੰਮ ਕੀਤੇ ਹੁਣ ਤੇ ਲੋਕ ਆਪੇ ਵੋਟਾਂ ਪਾ ਦੇਣਗੇ ਸੋ ਸਾਡੇ ਹੱਕ ਉੱਪਰ ਤੱਕ ਪਹੁੰਚਾਈ ਜਾਈਗੇ ਸੋ ਇਸ ਵਾਰ ਸਾਡਾ ਫਰਜ਼ ਬਣਦਾ ਹੈ ਵੀ ਜੇ ਮੈਨੂੰ ਲੋਕ ਬਣਾ ਕੇ ਭੇਜਦੇ ਆ ਮੈਂ ਆਪਣੇ ਲੋਕ ਸਭਾ ਗਰਦਾਸਪੁਰ ਦੀ ਉਹਦੇ ਚ ਡੇਰਾ ਬਾਬਾ ਨਾਨਕ ਦੀ ਆਵਾਜ਼ ਜਿਹੜੀ ਆ ਉਹ ਵੀ ਮੈਂ ਰੱਖਿਆ ਕਿਉਂਕਿ ਇਹ ਬਾਟਰ ਏਰੀਆ ਵਾ ਇਹਦੀਆਂ ਆਪਣੀਆਂ ਬੜੀਆਂ ਸਮੱਸਿਆਵਾਂ ਨੇ ਸੋ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਸਾਰੇ ਹਲੇ ਜ਼ਿਲ੍ਹਾ ਦੇ ਜ਼ਿਲ੍ਹੇ ਦੇ ਵਿੱਚ ਕੋਈ ਉਮੀਦਵਾਰ ਨਹੀਂ ਲਾਂਡ ਰਿਹਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਤੇ ਉਹਨਾਂ ਦੀ ਮਰਜ਼ੀ ਹੈ ਜੀ ਇਹ ਨਾ ਹੋਵੇ ਮੈਂ ਇਨੀ ਗੱਲ ਜ਼ਰੂਰ ਕਹਾਂਗਾ ਵੀ ਛੇਤੀ ਲਾਂਡ ਦੇ ਉਹਨੇ ਤੇ ਝਾੜੂ ਸਾਰਾ ਫੇਰ ਜਾਣਾ ਤੇ ਮੈਂ ਸਲਾਹ ਦੇ ਸਕਦਾ ਠੀਕ ਹੈ ਨਾ ਫਿਰ ਹੋ ਰਿਹਾ ਜੀ ਇਸ ਪੰਜਾਬ ਦੇ ਵਿੱਚ ਦੇਖੋ ਜੀ ਭਾਜਪਾ ਦਾ ਵਿਰੋਧ ਹੋਣਾ ਹੀ ਹੈ ਜੀ 10 ਸਾਲ ਭਾਜਪਾ ਦੀ ਸਰਕਾਰ ਰਹੀ 5 ਸਾਲ ਐਮਪੀ ਰਿਹਾ ਮੈਂ ਪੁੱਛਣਾ ਚਾਹੁੰਦਾ ਇੱਕ ਕੰਮ ਕਰਾ ਦੇ ਇੱਕ ਕੰਮ ਕੀ ਕੀਤਾ ਇਹਨਾਂ ਇੱਕ ਕੰਮ ਕਰਾ ਦੇ ਤੇ ਵਿਰੋਧ ਨਾ ਹੋਵੇ ਤੇ ਫਿਰ ਉਹ ਹੋਰ ਇਹਨਾਂ ਨੂੰ ਫਿਰ ਫੁੱਲਾਂ ਦੇ ਹਾਰ ਪਾਈ ਠੀਕ ਹੈ ਨਾ ਜੀ ਸੋ ਕਹਿਣ ਦਾ ਭਾਵ ਲੋਕ ਤਿਆਰ ਨੇ ਅੱਗੇ ਸੀ ਲੋਕ ਜਾਤ ਪਾਤ ਪੰਥ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ ਉਹਨਾਂ ਦਾ ਸਤਿਕਾਰ ਆ ਉਹ ਇੱਕ ਅਲੱਗ ਮਤਰਾ ਸਤਿਕਾਰ ਆ ਉਹਨਾਂ ਦਾ ਪਰ ਜਿਹੜੀ ਸਿਆਸਤ ਹੈ ਇਹ ਸਿਆਸਤ ਜਿਹੜੀ ਹੈ ਲੋਕ ਹੁਣ ਕੰਮ ਦੇ ਨਾਂ 'ਉਂ ਵੋਟਾਂ ਪਾਉਂਦੇ ਨੇ ਜਿਹੜਾ ਕੰਮ ਕਰੂਗਾ ਉਹਨੂੰ ਲੋਕ ਅੱਗੇ ਲੈ ਕੇ ਆਉਣਗੇ ਉਪਰ ਹੁਣ ਕੋਈ ਵੀ ਬੰਦਾ ਜਿਹੜਾ ਵਾ ਹਵਾਜ ਗੱਲਾਂ ਕਰਨ ਵਾਲਾ ਜਿਹੜਾ ਸਨੀ ਦੇ ਨਾਲ ਨਾਲ ਕੈ ਪੁੱਟੀ ਜਾਂਦਾ ਹੈ 2 ਕਿਲੋ ਦਾ ਹੱਥ ਲੰਮਾ ਗੱਲਾਂ ਨੂੰ ਵੋਟ ਨਹੀਂ ਪੈਣੀ ਹੁਣ ਕੰਮ ਨੂੰ ਵੋਟ ਪਾਓਗੇ ਠੀਕ ਹੈ